ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਜਿਹੜੇ ਲੋਕ ਗੁਰੂ ਸਾਹਿਬ ਅੱਗੇ ਇੱਕ ਜਾਂ ਦੋ ਰੁਪਏ ਦਾ ਮੱਥਾ ਟੇਕਦੇ ਨੇ, ਉਹ ਇਹ ਕਥਾ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਅਤੇ ਕਮੈਂਟ ਅਤੇ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਵੇਖਣ ਨੂੰ ਮਿਲ ਸਕਣ। ਸਾਧ ਸੰਗਤ ਜੀ, ਭਾਈ ਸੰਤੋਖ ਸਿੰਘ ਲਿਖਦੇ ਹਨ, ਜਿਵੇਂ ਕਲਪ ਬਿਰਧ ਦਾ ਸੁਭਾਅ ਹੈ, ਉਹਦੇ ਥੱਲੇ ਕੋਈ ਵੀ ਆ ਕੇ ਬੈਠ ਜਾਵੇ ਤਾਂ ਮਨ ਵਿੱਚ ਕਾਮਨਾ ਧਾਰੇ, ਸਾਧ ਸੰਗਤ ਜੀ, ਉਹ ਕਾਮਨਾ ਪੂਰੀ ਕਰਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦਾ ਸੁਭਾਅ ਹੈ ਕਿ ਜਿਹੜਾ ਵੀ ਬੰਦਾ ਕਾਮਨਾ ਕਰਕੇ ਗੁਰੂ ਦੇ ਦਰ ਤੇ ਆਉਂਦਾ ਹੈ ਤਾਂ ਸਾਧ ਸੰਗਤ ਜੀ, ਉਸ ਦੇ ਸਾਰੇ ਦੁੱਖ ਮਿਟ ਜਾਂਦੇ ਨੇ। ਦੇਖੋ ਸਾਧ ਸੰਗਤ ਜੀ, ਇਹ ਗੁਰੂ ਦੀ ਵੱਡੀ ਵਡਿਆਈ ਹੈ। ਇੱਥੇ ਇਹ ਕੁਝ ਨਹੀਂ ਵੇਖਿਆ ਜਾਂਦਾ ਕਿ ਬੰਦਾ ਦਸ ਸਾਲ ਤੋਂ ਆਉਂਦਾ ਹੈ ਜਾਂ ਫਿਰ ਦਸ ਦਿਨ ਤੋਂ ਆ ਰਿਹਾ ਹੈ। ਸਾਧ ਸੰਗਤ ਜੀ, ਇਹ ਕਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਦੇਖਦੇ ਕਿ ਕਿਸ ਬੰਦੇ ਸੌ ਰੁਪਏ ਦਾ ਮੱਥਾ ਟੇਕਿਆ ਜਾਂ ਕਿਸ ਨੇ ਦਸ ਰੁਪਏ ਦਾ ਮੱਥਾ ਟੇਕਿਆ, ਸਾਧ ਸੰਗਤ ਜੀ, ਜਾਂ ਕਿਸ ਨੇ ਹਜ਼ਾਰ ਰੁਪਏ ਦਾ ਮੱਥਾ ਟੇਕਿਆ। ਸਾਧ ਸੰਗਤ ਜੀ, ਗੁਰੂ ਸਾਹਿਬ ਸਿਰਫ ਬੰਦੇ ਦੀ ਭਾਵਨਾ ਦੇਖਦੇ ਨੇ। ਸਾਧ ਸੰਗਤ ਜੀ, ਅਗਰ ਕੋਈ ਭਾਵਨਾ ਨਾਲ ਕੌਡੀ ਵੀ ਰੱਖ ਦੇਵੇ ਤਾਂ ਉਹ ਵੀ ਗੁਰੂ ਦੇ ਦਰ ਤੇ ਪ੍ਰਵਾਨ ਹੁੰਦੀ ਹੈ। ਸਾਧ ਸੰਗਤ ਜੀ, ਖਾਲਸਾ ਜੀ ਮਹਾਰਾਜ ਨੇ ਇਸ ਦਾ ਪ੍ਰਮਾਣ ਦਿੱਤਾ ਇਤਿਹਾਸ ਵਿੱਚ ਕਿ ਇੱਕ ਦਿਨ ਗੁਰੂ ਅਰਜਨ ਦੇਵ ਜੀ ਦਾ ਦਰਬਾਰ ਲੱਗਿਆ ਹੋਇਆ ਸੀ।
ਸਾਧ ਸੰਗਤ ਜੀ, ਇਤਿਹਾਸ ਕਹਿੰਦਾ ਹੈ ਕਿ ਸਿੱਖਾਂ ਨੇ ਬੜੀ ਕੀਮਤੀ ਭੇਟਾਵਾਂ ਚੜ੍ਹਾਈਆਂ ਤੇ ਕਈ ਪੈਸੇ ਰੱਖ ਰਹੇ ਨੇ ਤੇ ਕਈ ਗੁਰੂ ਸਾਹਿਬ ਜੀ ਅੱਗੇ ਮੋਹਰਾਂ ਰੱਖ ਰਹੇ ਨੇ। ਸਾਧ ਸੰਗਤ ਜੀ, ਕੋਈ ਗੁਰੂ ਸਾਹਿਬ ਜੀ ਲਈ ਜੋੜਾ ਬਸਤਰ ਰੱਖ ਰਹੇ ਨੇ। ਪਰ ਸਾਧ ਸੰਗਤ ਜੀ, ਇਹ ਸਾਰੀਆਂ ਭੇਟਾਂ ਜਦੋਂ ਗੁਰੂ ਸਾਹਿਬ ਜੀ ਅੱਗੇ ਰੱਖੀਆਂ ਹੋਈਆਂ ਨੇ, ਤਾਂ ਫਿਰ ਇੱਕ ਗਰੀਬੜਾ ਜਿਹਾ ਸਿੱਖ ਲਾਈਨ ਵਿੱਚ ਲੱਗ ਗਿਆ, ਸਾਧ ਸੰਗਤ ਜੀ, ਬਾਬਾ ਜੀ ਨੂੰ ਮੱਥਾ ਟੇਕਣ ਲਈ। ਤੇ ਉਹਦੇ, ਸਾਧ ਸੰਗਤ ਜੀ, ਕੱਪੜੇ ਵੀ ਮੈਲੇ ਨੇ, ਪਰ ਉਸ ਦਾ ਮਨ ਵਿੱਚ ਬੜੀ ਸ਼ਰਧਾ ਭਾਵਨਾ ਹੈ। ਸਾਧ ਸੰਗਤ ਜੀ, ਉਹਨੇ ਦੇਖਿਆ ਕਿ ਲਾਈਨ ਵਿੱਚ ਉਸ ਤੋਂ ਅੱਗੇ ਇੱਕ ਵੱਡਾ ਅਮੀਰ ਸੱਜਣ ਹੈ। ਸਾਧ ਸੰਗਤ ਜੀ, ਉਸ ਅਮੀਰ ਸੱਜਣ ਜਦੋਂ ਮੱਥਾ ਟੇਕਿਆ, ਉਸਨੇ ਬਾਬਾ ਜੀ ਅੱਗੇ ਮੋਹਰਾਂ ਰੱਖੀਆਂ, ਕੀਮਤੀ ਚੀਜ਼ਾਂ ਕੱਢ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖ ਦਿੱਤੀਆਂ। ਸਾਧ ਸੰਗਤ ਜੀ, ਫਿਰ ਪਿੱਛੇ ਖਲੋਤੇ ਗਰੀਬ ਸਿੱਖ ਦੇ ਮਨ ਵਿੱਚ ਆ ਗਿਆ ਕਿ ਮਨਾ, ਬਾਕੀ ਲੋਕ ਇੰਨੀਆਂ ਚੀਜ਼ਾਂ, ਮੋਹਰਾਂ, ਪੈਸੇ ਗੁਰੂ ਸਾਹਿਬ ਅੱਗੇ ਭੇਟਾ ਕਰ ਰਹੇ ਨੇ। ਸਾਧ ਸੰਗਤ ਜੀ, ਅਗਰ ਜੇਕਰ ਮੈਂ ਸਿਰਫ ਕੌਡੀ ਰੱਖ ਕੇ ਮੱਥਾ ਟੇਕਾਂਗਾ ਤਾਂ ਇਸ ਤਰ੍ਹਾਂ ਗੁਰੂ ਸਾਹਿਬ ਦੀ ਨਿਰਾਦਰੀ ਹੋਵੇਗੀ। ਸਾਧ ਸੰਗਤ ਜੀ, ਵੀ ਇੱਕ ਜ਼ਮਾਨਾ ਸੀ ਜਦੋਂ ਸਿਰਫ ਕੌਡੀਆਂ ਨਾਲ ਮੱਥਾ ਟੇਕਿਆ ਜਾਂਦਾ ਸੀ। ਸਾਧ ਸੰਗਤ ਜੀ, ਭਾਈ ਸੰਤੋਖ ਸਿੰਘ ਲਿਖਦੇ ਨੇ, ਕਹਿੰਦੇ ਉਹ ਜਿਹੜਾ ਸਿੱਖ ਹੈ ਉਹਦੇ ਮਨ ਵਿੱਚ ਫਿਰ ਸ਼ਰਮ ਆ ਗਈ, ਸਾਧ ਸੰਗਤ ਜੀ, ਕਿ ਮੇਰੀ ਕੌਡੀ ਦੀ ਕੀ ਕੀਮਤ ਪੈਣੀ ਹੈ, ਇੱਕ ਤੇ ਗੁਰੂ ਸਾਹਿਬ ਦੀ ਨਿਰਾਦਰੀ ਹੋਵੇਗੀ ਤੇ ਦੂਜਾ ਮੈਂ ਕੌਡੀ ਰੱਖਣ ਲੱਗਿਆ ਸ਼ਰਮ ਮਹਿਸੂਸ ਕਰਾਂਗਾ। ਸਾਧ ਸੰਗਤ ਜੀ, ਅੱਜ ਕੱਲ੍ਹ ਸਮੇਂ ਵਿੱਚ ਜੇ ਕਿਸੇ ਕੋਲ ਛੋਟਾ ਨੋਟ ਹੋਵੇ ਨਾ, ਉਹ ਬਹੁਤ ਸ਼ਰਮ ਮਹਿਸੂਸ ਕਰਦਾ ਮੱਥਾ ਟੇਕਦਿਆਂ। ਸਾਧ ਸੰਗਤ ਜੀ, ਜਿਹੜੇ ਕੋਲ ਵੱਡਾ ਨੋਟ ਹੋਵੇ, ਉਹ ਬੰਦਾ ਜਾਣ ਬੁੱਝ ਕੇ ਦਿਖਾਉਂਦਾ ਸਾਰਿਆਂ ਨੂੰ ਕਿ ਪਤਾ ਲੱਗੇ ਸਾਰੇ ਲੋਕਾਂ ਨੂੰ ਕਿ ਮੈਂ ਵੱਧ ਪੈਸਿਆਂ ਨਾਲ ਮੱਥਾ ਟੇਕਣ ਲੱਗਾ। ਸਾਧ ਸੰਗਤ ਜੀ, ਫਿਰ ਉਹ ਗਰੀਬ ਸਿੱਖ ਦੇ ਮਨ ਵਿੱਚ ਸ਼ਰਮ ਆ ਗਈ ਕਿ ਮੇਰੇ ਕੋਲ ਤੇ ਸਿਰਫ ਕੌਡੀ ਏ, ਸਾਧ ਸੰਗਤ ਜੀ, ਮੈਂ ਕੀ ਮੱਥਾ ਟੇਕਾਂ।
ਸਾਧ ਸੰਗਤ ਜੀ, ਉਸ ਗਰੀਬ ਸਿੱਖ ਨੇ ਸ਼ਰਮ ਦੇ ਮਾਰੇ ਉਸ ਕੌਡੀ ਦਾ ਮੱਥਾ ਨਹੀਂ ਟੇਕਿਆ। ਸਾਧ ਸੰਗਤ ਜੀ, ਉਸ ਕੌਡੀ ਨੂੰ ਹੱਥ ਵਿੱਚ ਹੀ ਘੁੱਟ ਕੇ ਰੱਖਿਆ ਤੇ ਫਿਰ ਮੱਥਾ ਟੇਕ ਕੇ ਵਾਪਸ ਪਿੱਛੇ ਜਾ ਕੇ ਬੈਠ ਗਿਆ। ਸਾਧ ਸੰਗਤ ਜੀ, ਜਦੋਂ ਫਿਰ ਸਭ ਤੋਂ ਪਿੱਛੇ ਜਾ ਕੇ ਬੈਠ ਗਿਆ ਤੇ ਮਨ ਵਿੱਚ ਆਉਂਦਾ ਹੈ, ਮਨਾ ਜੇ ਤੂੰ ਵੀ ਅਮੀਰ ਹੁੰਦਾ ਤਾਂ ਇੱਕ ਟਕਾ ਤੂੰ ਵੀ ਗੁਰੂ ਅੱਗੇ ਭੇਟ ਕਰਦਾ। ਸਾਧ ਸੰਗਤ ਜੀ, ਤੇਰੇ ਕੋਲ ਪੈਸੇ ਹੈ ਨਹੀਂ ਤੇ ਤੂੰ ਰੱਖੇਗਾ ਕਿੱਥੇ? ਤੇ ਇਸ ਤਰ੍ਹਾਂ ਸੋਚਦਾ ਸੋਚਦਾ ਕੀਰਤਨ ਸੁਣਨ ਲੱਗ ਪਿਆ। ਸਾਧ ਸੰਗਤ ਜੀ, ਫਿਰ ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਅੱਜ ਪਹਿਲੀ ਵਾਰ ਇੱਕ ਕੰਮ ਕੀਤਾ ਤੇ ਗੁਰੂ ਸਾਹਿਬ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਭਾਈ ਗੁਰਦਾਸ ਜੀ, ਸੰਗਤ ਵਿੱਚ ਆਵਾਜ਼ ਦਿਓ ਕਿ ਜੇ ਕੋਈ ਮੱਥਾ ਟੇਕਣ ਤੋਂ ਰਹਿੰਦਾ ਹੈ ਤਾਂ ਮੱਥਾ ਟੇਕ ਲਵੇ। ਸਾਧ ਸੰਗਤ ਜੀ, ਕਿਉਂਕਿ ਗੁਰੂ ਅਰਜਨ ਸਾਹਿਬ ਜੀ ਹੁਣ ਜਾ ਰਹੇ ਨੇ। ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਹੈਰਾਨ ਹੋ ਗਏ ਤੇ ਭਾਈ ਗੁਰਦਾਸ ਜੀ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਫਿਰ ਸੰਗਤ ਵਿੱਚ ਆਵਾਜ਼ ਦਿੱਤੀ ਕਿ ਜੇਕਰ ਕੋਈ ਮੱਥਾ ਟੇਕਣ ਤੋਂ ਰਹਿੰਦਾ ਹੈ ਤਾਂ ਸਾਧ ਸੰਗਤ ਜੀ ਉਹ ਮੱਥਾ ਟੇਕ ਲਵੇ, ਕਿਉਂਕਿ ਹੁਣ ਗੁਰੂ ਸਾਹਿਬ ਜੀ ਜਾ ਰਹੇ ਹਨ। ਸਾਧ ਸੰਗਤ ਜੀ, ਫਿਰ ਸਾਰੀ ਸੰਗਤ ਇੱਕ ਦੂਜੇ ਵੱਲ ਵੇਖਣ ਲੱਗ ਪਈ। ਸਾਧ ਸੰਗਤ ਜੀ, ਅੱਜ ਸਾਰਿਆਂ ਨੇ ਤਾਂ ਮੱਥਾ ਟੇਕ ਲਿਆ ਤੇ ਫਿਰ ਭਾਈ ਗੁਰਦਾਸ ਜੀ ਨੇ ਕਿਹਾ ਕਿ ਲੱਗਦਾ ਗੁਰੂ ਸਾਹਿਬ ਸਾਰਿਆਂ ਨੇ ਮੱਥਾ ਟੇਕ ਲਿਆ ਹੈ। ਸਾਧ ਸੰਗਤ ਜੀ, ਕੋਈ ਵੀ ਨਹੀਂ ਉੱਠਿਆ ਤੇ ਫਿਰ ਗੁਰੂ ਸਾਹਿਬ ਭਾਈ ਗੁਰਦਾਸ ਜੀ ਨੂੰ ਕਹਿੰਦੇ ਨੇ, ਨਹੀਂ ਭਾਈ, ਕੋਈ ਬਹੁਤ ਕੀਮਤੀ ਭੇਟਾ ਲੈ ਕੇ ਆਇਆ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਉਹਨੇ ਮੱਥਾ ਨਹੀਂ ਟੇਕਿਆ ਤੇ ਉਹ ਭੇਟਾ ਕੋਲ ਹੀ ਰੱਖ ਲਈ। ਤੇ ਗੁਰੂ ਸਾਹਿਬ ਨੇ ਫਿਰ ਕਿਹਾ, ਭਾਈ ਗੁਰਦਾਸ ਜੀ, ਇੱਕ ਵਾਰ ਫਿਰ ਤੋਂ ਆਵਾਜ਼ ਦੇ ਕੇ ਕਹੋ ਕਿ ਗੁਰੂ ਸਾਹਿਬ ਚੱਲੇ ਨੇ। ਸਾਧ ਸੰਗਤ ਜੀ, ਜੇ ਕਿਸੇ ਕੋਈ ਰਹਿੰਦਾ ਹੈ ਤਾਂ ਮੱਥਾ ਟੇਕ ਲਵੇ। ਸਾਧ ਸੰਗਤ ਜੀ, ਜਿਹੜੇ ਅਮੀਰ ਲੋਕ ਸੀ ਉਹ ਸਾਰੇ ਵੇਖ ਰਹੇ ਸਨ ਕਿ ਅਸੀਂ ਤਾਂ ਸਾਰਿਆਂ ਨੇ ਮੱਥਾ ਟੇਕ ਲਿਆ ਹੈ। ਤਾਂ ਸਾਧ ਸੰਗਤ ਜੀ, ਜਿਹੜਾ ਉਹ ਗਰੀਬ ਸਿੱਖ ਸੀ ਉਸ ਤੋਂ ਉਹ ਸਭ ਤੋਂ ਪਿੱਛੇ ਜਾ ਕੇ ਬੈਠਾ ਸੀ, ਸਿਰ ਝੁਕਾ ਕੇ ਬੈਠਾ ਸੀ। ਸਾਧ ਸੰਗਤ ਜੀ, ਫਿਰ ਭਾਈ ਗੁਰਦਾਸ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਹਿੰਦੇ, ਗੁਰੂ ਸਾਹਿਬ ਜੀ, ਲੱਗਦਾ ਸਾਰੀਆਂ ਸੰਗਤਾਂ ਨੇ ਮੱਥਾ ਟੇਕ ਲਿਆ ਹੈ ਤੇ ਚਲੋ। ਗੁਰੂ ਅਰਜਨ ਸਾਹਿਬ ਆਪ ਚੱਲ ਪਏ। ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਨੂੰ ਕਿਹਾ ਕਿ ਭਾਈ ਗੁਰਦਾਸ ਜੀ, ਉਹ ਭੇਟਾ ਬਹੁਤ ਕੀਮਤੀ ਹੈ ਲੱਗਦਾ। ਸਾਧ ਸੰਗਤ ਜੀ, ਫਿਰ ਸਾਨੂੰ ਹੀ ਲੈਣ ਜਾਣਾ ਪੈਣਾ। ਸਾਧ ਸੰਗਤ ਜੀ, ਉਹ ਸਿੱਖ ਨੇ ਨਹੀਂ ਦੇਣੀ ਲੱਗਦਾ। ਫਿਰ ਸਿੱਖ ਤੋਂ ਗੁਰੂ ਅਰਜਨ ਪਾਤਸ਼ਾਹ ਜੀ ਆਪ ਹੀ ਮੰਗਣੀ ਪੈਣੀ ਹੈ ਮੈਨੂੰ ਲੱਗਦਾ। ਸਾਧ ਸੰਗਤ ਜੀ, ਫਿਰ ਸਾਰੀਆਂ ਸੰਗਤਾਂ ਹੈਰਾਨ ਹੋ ਗਈਆਂ ਕਿ ਇੰਨੀ ਕੀਮਤੀ ਭੇਟਾ ਏ, ਉਹ ਕਿਹੜਾ ਸਿੱਖ ਹੈ ਜਿਹੜੀ ਇੰਨੀ ਮਹਿੰਗੀ ਭੇਟਾ ਲੈ ਕੇ ਆਇਆ ਵਾ। ਸਾਧ ਸੰਗਤ ਜੀ, ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਆਪਣੇ ਸਿੰਘਾਸਨ ਤੋਂ ਉੱਠ ਕੇ ਸੰਗਤ ਵਿੱਚ ਬੈਠੇ। ਸਾਧ ਸੰਗਤ ਜੀ, ਉਹ ਗਰੀਬ ਸਿੱਖ ਦੇ ਅੱਗੇ ਜਾ ਕੇ ਬੈਠ ਗਏ। ਸਾਧ ਸੰਗਤ ਜੀ, ਜਿਹੜਾ ਕਿ ਸ਼ਰਮ ਨਾਲ ਆਪਣੀਆਂ ਅੱਖਾਂ ਥੱਲੇ ਨੂੰ ਝੁਕਾ ਕੇ ਬੈਠਾ ਸੀ। ਸਾਧ ਸੰਗਤ ਜੀ, ਗੁਰੂ ਅਰਜਨ ਸਾਹਿਬ ਜੀ ਫਿਰ ਆਪਣੇ ਚੋਲੇ ਦਾ ਪੱਲਾ ਅੱਡ ਕੇ ਕਹਿੰਦੇ ਨੇ, ਸਾਧ ਸੰਗਤ ਜੀ, ਸਿੱਖਾ, ਭੇਟਾ ਬੜੀ ਕੀਮਤੀ ਹੈ। ਸਾਧ ਸੰਗਤ ਜੀ, ਲੋਕ ਦੇਖਣ ਲੱਗ ਪਏ, ਉਹ ਭੇਟਾ ਲੁਕੋ ਕੇ ਬੈਠਾ ਸੀ। ਸਾਧ ਸੰਗਤ ਜੀ, ਗੁਰੂ ਅਰਜਨ ਸਾਹਿਬ ਦੀ ਝੋਲੀ ਵਿੱਚ ਪਾ ਦੇ। ਸਾਰੀ ਸੰਗਤ ਵੇਖ ਰਹੀ ਸੀ ਕਿ ਜਦੋਂ ਸਿੱਖ ਨੇ ਅੱਖਾਂ ਉੱਪਰ ਚੁੱਕੀਆਂ, ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਤਾਂ ਗੁਰੂ ਅਰਜਨ ਸਾਹਿਬ ਜੀ ਬੈਠੇ ਦੇਖੇ। ਤੇ ਬਸ ਫਿਰ ਸਾਧ ਸੰਗਤ ਜੀ, ਵਿਰਾਗ ਦੀ ਕੋਈ ਹੱਦ ਨਾ ਰਹੀ ਤੇ ਅੰਦਰੋਂ ਅੰਦਰੀ ਉਹ ਰੋ ਪਿਆ। ਸਾਧ ਸੰਗਤ ਜੀ, ਮਹਾਰਾਜ, ਸੁਣਿਆ ਸੀ ਕਿ ਤੁਸੀਂ ਗਰੀਬ ਨਿਵਾਜ ਹੋ। ਸਾਧ ਸੰਗਤ ਜੀ, ਪਰ ਗਰੀਬਾਂ ਨੂੰ ਇੰਨਾ ਨਿਵਾਜ ਦਿੰਦੇ ਹੋਏ ਪਹਿਲੀ ਵਾਰ ਵੇਖਿਆ ਵਾ। ਸਾਧ ਸੰਗਤ ਜੀ, ਫਿਰ ਗਰੀਬ ਸਿੱਖ ਕਹਿੰਦਾ, ਮਹਾਰਾਜ, ਮੇਰੇ ਕੋਲ ਤੇ ਕੌਡੀ ਹੈ।
ਇਹ ਤੇ ਪੈਸੇ ਵੀ ਨਹੀਂ ਤੇ ਫੁੱਟੀ ਕੌੜੀ ਦਾ ਕੀ ਆਉਂਦਾ ਅੱਜ ਕੱਲ੍ਹ। ਸਾਧ ਸੰਗਤ ਜੀ, ਫਿਰ ਗੁਰੂ ਅਰਜਨ ਸਾਹਿਬ ਨੇ ਕਿਹਾ, ਸਿੱਖਾ, ਗੁਰੂ ਪੈਸਾ ਨਹੀਂ ਉਹ ਦੇਖਦਾ, ਗੁਰੂ ਸਿੱਖ ਦਾ ਪਿਆਰ ਵੇਖਦਾ। ਸਾਧ ਸੰਗਤ ਜੀ, ਕਿਉਂਕਿ ਤੇਰੇ ਅੰਦਰ ਪਿਆਰ ਤੇ ਭਾਵਨਾ ਸੀ। ਸਾਧ ਸੰਗਤ ਜੀ, ਇਸ ਕਰਕੇ ਭੇਟਾ ਬਹੁਤ ਕੀਮਤੀ ਹੋ ਗਈ ਹੈ। ਸਾਧ ਸੰਗਤ ਜੀ, ਜਿਹਦੇ ਅੰਦਰ ਭਾਵਨਾ ਹੋਵੇ ਨਾ, ਉਹਦੀ ਛੋਟੀ ਭੇਟਾ ਵੀ ਬਹੁਤ ਕੀਮਤੀ ਬਣ ਜਾਂਦੀ ਹੈ। ਸਾਧ ਸੰਗਤ ਜੀ, ਫਿਰ ਧੰਨ ਗੁਰੂ ਅਰਜਨ ਦੇਵ ਜੀ ਨੇ ਆਪਣੀ ਝੋਲੀ ਅੱਗੇ ਕੀਤੀ ਤੇ ਫਿਰ ਉਸ ਗਰੀਬ ਸਿੱਖ ਨੇ ਰੋਂਦਿਆਂ ਰੋਂਦਿਆਂ ਆਪਣੇ ਹੱਥ ਵਿੱਚ ਫੜੀ ਕੌਡੀ ਗੁਰੂ ਸਾਹਿਬ ਜੀ ਦੀ ਝੋਲੀ ਵਿੱਚ ਪਾ ਦਿੱਤੀ। ਸਾਧ ਸੰਗਤ ਜੀ, ਫਿਰ ਧੰਨ ਗੁਰੂ ਅਰਜਨ ਦੇਵ ਜੀ ਨੇ ਪਿਆਰ ਨਾਲ ਕਿਹਾ, ਸਿੱਖਾ, ਅੱਜ ਕੌਡੀ ਗੁਰੂ ਦੇ ਚਰਨਾਂ ਵਿੱਚ ਚੜ੍ਹਾਈ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਇੱਕ ਦਿਨ ਤੈਨੂੰ ਕਰੋੜਾਂਪਤੀ ਬਖਸ਼ ਦੇਣਗੇ। ਸਾਧ ਸੰਗਤ ਜੀ, ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਉਸ ਗਰੀਬ ਸਿੱਖ ਤੇ ਘਰ ਦਾ, ਸਾਧ ਸੰਗਤ ਜੀ, ਤਕਦੀਰ ਬਦਲ ਦਿੱਤੀ। ਉਹ ਗਰੀਬ ਸਭ ਕੁਝ ਮਿਟ ਗਈ ਉਸਦੀ। ਸਾਧ ਸੰਗਤ ਜੀ, ਇਹ ਸਭ ਕੁਝ ਵੇਖ ਕੇ ਫਿਰ ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਕਹਿੰਦੇ, ਚਰਨ ਸ਼ਰਨ ਗੁਰ ਏਕ ਪੱਤਾ ਜਾਏ ਚੱਲ। ਕਿ ਕੋਈ ਭਾਵਨਾ ਨਾਲ ਗੁਰੂ ਵੱਲ ਇੱਕ ਕਦਮ ਵੀ ਚੱਲ ਪਵੇ ਤਾਂ ਸਾਧ ਸੰਗਤ ਜੀ, ਗੁਰੂ ਇੰਨਾ ਮਹਾਨ ਹੈ, ਉਹ ਕਰੋੜਾਂ ਕਦਮਾਂ ਅੱਗੇ ਹੀ ਹੋ ਜਾਂਦਾ ਹੈ। ਸਾਧ ਸੰਗਤ ਜੀ, ਸਿੱਖ ਨੂੰ ਲੈਣ ਲਈ ਤੇ ਸਾਧ ਸੰਗਤ ਜੀ, ਕੋਈ ਭਾਵਨਾ ਨਾਲ ਕੌਡੀ ਵੀ ਗੁਰੂ ਸਾਹਿਬ ਅੱਗੇ ਭੇਟਾ ਕਰ ਦੇਵੇ ਨਾ, ਤਾਂ ਗੁਰੂ ਸਾਹਿਬ ਉਸ ਨੂੰ ਖਜ਼ਾਨੇ ਬਖਸ਼ ਦਿੰਦੇ ਨੇ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਘਰ ਹੈ ਤੇ ਇਤਿਹਾਸ ਵਿੱਚ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਭਾਵਨਾ ਦੇਖਦੇ ਨੇ। ਸਾਧ ਸੰਗਤ ਜੀ, ਲੋਕੀ ਕਹਿੰਦੇ ਹਨ ਕਿ ਮਹਾਰਾਜ ਵਿਆਹੇ ਗਏ ਨੇ ਤੇ ਹੁਣ ਸੁਭਾਅ ਬਦਲ ਲੈਣਗੇ, ਪਰ ਸਾਧ ਸੰਗਤ ਜੀ, ਖਾਲਸਾ ਜੀ, ਜਿਵੇਂ ਸੂਰਜ ਦਾ ਸੁਭਾਅ ਨਹੀਂ ਬਦਲਦਾ ਨਾ, ਉਹ ਹਨੇਰਾ ਦੂਰ ਕਰ ਦਿੰਦਾ ਹੈ, ਇਸੇ ਤਰ੍ਹਾਂ ਸਤਿਗੁਰ ਜੀ ਦਾ ਸੁਭਾਅ ਲੋਕਾਂ ਨੂੰ ਦੁੱਖ ਦੂਰ ਕਰਦੇ ਹਨ। ਸਾਧ ਸੰਗਤ ਜੀ, ਉਹ ਕਿਸੇ ਨੂੰ ਨਹੀਂ ਦੇਖਦੇ ਕਿ ਕਦੋਂ ਦਾ ਆਉਂਦਾ ਹੈ। ਗੁਰੂ ਸਾਹਿਬ ਹਰ ਇੱਕ ਗਰੀਬ ਤੇ ਦੁਖੀ ਬੰਦੇ ਤੇ ਦਇਆ ਕਰਦੇ ਹਨ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਕਥਾ। ਸਾਧ ਸੰਗਤ ਜੀ, ਇਸ ਕਥਾ ਨੂੰ ਧਿਆਨ ਦੇ ਨਾਲ ਸੁਣਨਾ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।